ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ 'ਚ ਜੀ। ਇੱਥੇ ਪਾਈ ਜਾਂਦੀ ਹੈ ਤੁਹਾਡੀ ਫ੍ਰੀ ਆਫ ਕੋਸਟ ਰਿਸ਼ਤੇ ਦੀ ਐਡ, ਠੀਕ ਹੈ ਜੀ। ਅੱਜ ਫਿਰ ਆਪਾਂ ਲੜਕੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ, ਠੀਕ ਹੈ। ਤੁਸੀਂ ਪ੍ਰੋਪਰ ਦੇਖਣਾ ਧਿਆਨ ਦੇ ਨਾਲ। ਅਗਰ ਤੁਹਾਨੂੰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਹੀ ਉਹਨਾਂ ਬਾਰੇ ਪੁੱਛ ਸਕਦੇ ਹੋ, ਠੀਕ ਹੈ ਜੀ। ਬਾਕੀ ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਹੈ ਜੀ, ਇੰਡੀਅਨ ਟਾਈਮ ਦੇ ਹਿਸਾਬ ਨਾਲ। ਆਪਣੀ ਮਰਜ਼ੀ ਨਾਲ ਰਾਤੀ 1-2 ਵਜੇ ਕਾਲ ਨਾ ਕਰਿਆ ਕਰੋ। ਮੇਰੇ ਨਾਲ ਕਾਲਿੰਗ ਦਾ ਟਾਈਮ ਸਿਰਫ 11 ਤੋਂ 12 ਮਾਰਨਿੰਗ, ਇੰਡੀਅਨ ਟਾਈਮ ਦੇ ਅਕੋਰਡਿੰਗ, ਠੀਕ ਹੈ ਜੀ। ਮੇਰਾ ਕੰਟੈਕਟ ਨੰਬਰ 6280594858 ਹੈ ਜੀ। ਕੁੜੀਆਂ ਦੀ ਪ੍ਰਾਈਵੇਸੀ ਦਾ ਪੂਰਾ ਧਿਆਨ ਦਿੱਤਾ ਜਾਂਦਾ, ਬਿਨਾਂ ਉਹਨਾਂ ਦੀ ਪਰਮਿਸ਼ਨ ਤੋਂ ਆਪਾਂ ਉਹਨਾਂ ਦਾ ਨੰਬਰ ਕਿਸੇ ਨੂੰ ਨਹੀਂ ਦੱਸਦੇ, ਨਾ ਹੀ ਕੁੜੀ ਦਾ ਨਾਮ ਦੱਸਿਆ ਜਾਂਦਾ ਵਾ। ਸੋ ਪਲੀਜ਼, ਅਗਰ ਤੁਹਾਨੂੰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਆਪਣਾ full detail with time table, ਕਿਉਂਕਿ ਆਲਮੋਸਟ ਸਾਰੇ ਟੇਬਲ ਮਿਲਾਉਂਦੇ ਆ, ਤੇ ਨਾਲ ਆਪਣਾ ਟਾਈਮ ਟੇਬਲ ਜ਼ਰੂਰ ਮੈਂਸ਼ਨ ਕਰਨਾ, ਠੀਕ ਹੈ ਜੀ। ਤੇ ਬਾਕੀ ਸੀਰੀਜ਼ ਸ਼ੁਰੂ ਕਰਦੇ ਹਾਂ।
ਜਿਸ ਤਰ੍ਹਾਂ ਕਿ ਹੁਣੇ ਤੁਸੀਂ ਪਿਛਲੇ ਸੀਰੀਜ਼ ਵਿੱਚ ਦੇਖਿਆ, 21 ਤੋਂ ਲੈ ਕੇ 31 ਤੱਕ ਕੁੜੀਆਂ ਦੇ ਫਾਈਲ ਨੰਬਰ ਦੱਸੇ ਗਏ ਸਨ, ਠੀਕ ਹੈ ਜੀ। ਹੁਣ ਨਵੀਂ ਸੀਰੀਜ਼ ਵਿੱਚ ਆਪਾਂ 1232 ਤੋਂ ਸਟਾਰਟ ਕਰਨ ਲੱਗੇ ਹਾਂ, ਠੀਕ ਹੈ ਜੀ। ਧਿਆਨ ਦੇ ਨਾਲ ਦੇਖਣਾ, ਅਗਰ ਤੁਹਾਨੂੰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਕਮੈਂਟ ਵਿੱਚ ਆਪਣਾ ਫੁੱਲ ਬਾਇਓਡਾਟਾ ਲਿਖ ਦੇਣਾ, ਫਾਈਲ ਨੰਬਰ ਕੁੜੀ ਦੀ ਦੱਸ ਕੇ, ਠੀਕ ਹੈ ਜੀ। ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਉਸ ਬਾਰੇ, ਤੇ ਅਗਰ ਤੁਹਾਨੂੰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤੇ ਤੁਹਾਨੂੰ ਕੰਟੈਕਟ ਵੀ ਕੀਤਾ ਜਾਏਗਾ, ਠੀਕ ਹੈ ਜੀ। ਕਿਉਂਕਿ ਇਹ ਤੁਹਾਡੀ ਪ੍ਰੋਫਾਈਲ ਆਪਾਂ ਕੁੜੀ ਨੂੰ ਪੂਰੀ ਸੈਂਡ ਕਰ ਦੇਣੀ ਹੈ। ਬਾਕੀ ਕੁੜੀਆਂ ਵੀ ਆਪਣੀ ਪ੍ਰੋਫਾਈਲ ਦੇਖਦੀਆਂ, ਜਿਹੜੇ ਤੁਸੀਂ ਕਮੈਂਟ ਕਰਦੇ ਹੋ, ਕੁੜੀਆਂ ਵੀ ਚੈੱਕ ਕਰਦੀਆਂ ਨੇ। ਸੋ ਇਸ ਗੱਲ ਦਾ ਵੀ ਪੂਰਾ ਧਿਆਨ ਦਿੱਤਾ ਜਾਵੇ, ਠੀਕ ਹੈ ਜੀ। ਪਹਿਲੀ ਪ੍ਰੋਫਾਈਲ ਹੈ ਜੀ, 1232 ਨੰਬਰ ਹੈ ਜੀ। ਕੁੜੀ ਦਾ ਨਾਮ ਹਾਈਡ ਕੀਤਾ ਹੋਇਆ ਵਾ। ਮਿਸਤਰੀ ਰਾਮਗੜ੍ਹੀਆਂ ਦੀ ਕੁੜੀ ਹੈ ਜੀ। ਕੁੜੀ ਦੀ ਉਮਰ 30 ਸਾਲ, 5 ਫੁੱਟ 2 ਦੀ ਹਾਈਟ ਹੈ ਜੀ। ਗਵਰਨਮੈਂਟ ਟੀਚਰ ਆ, ਸਿੰਗਲ ਡਾਟਰ ਆ, ਮਤਲਬ ਉਹਦਾ ਕੋਈ ਭੈਣ ਭਰਾ ਨਹੀਂ ਗਾ, ਸਿੰਗਲ ਡਾਟਰ ਆ, ਸੰਗਰੂਰ ਦੀ ਰਹਿਣ ਵਾਲੀ ਹੈ। ਲੜਕੀ ਦੀ ਡਿਮਾਂਡ ਹੈ ਜੀ, ਲੜਕਾ ਭਾਵੇਂ ਪ੍ਰਾਈਵੇਟ ਜੌਬ ਕਰਦਾ ਹੋਵੇ, ਪਰ ਨਸ਼ੇ ਤੋਂ ਰਹਿਤ ਹੋਵੇ, ਵਧੀਆ ਹੋਵੇ, ਉਹਨੂੰ ਘਰ ਜਵਾਈ ਬਣਾਉਣਾ ਹੈ ਜੀ, ਠੀਕ ਹੈ ਜੀ। ਤੇ ਜੇ ਅਗਰ ਤੁਹਾਨੂੰ ਇਹ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਕਮੈਂਟ ਵਿੱਚ ਹੀ ਆਪਣਾ ਬਾਇਓਡਾਟਾ ਤੇ ਲੜਕੀ ਦਾ ਫਾਈਲ ਨੰਬਰ ਜ਼ਰੂਰ ਮੈਂਸ਼ਨ ਕਰਨਾ, ਠੀਕ ਹੈ ਜੀ। ਇਹ ਪ੍ਰੋਫਾਈਲ ਕੁੜੀ ਦੀ ਹੈ ਜੀ, ਫਿਰ ਦੁਬਾਰਾ ਤੋਂ 1233 ਨੰਬਰ ਹੈ ਜੀ ਫਾਈਲ ਨੰਬਰ। ਕੁੜੀ ਦਾ ਨਾਮ ਹਾਈਡ ਹੈ ਜੀ, ਠੀਕ ਹੈ ਜੀ। ਲੜਕੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਕੁੜੀ ਦਾ ਗੋਤਰ ਗਿੱਲ ਹੈ ਜੀ, ਠੀਕ ਹੈ ਜੀ। ਉਮਰ 35 ਸਾਲ ਹੈ ਕੁੜੀ ਦੀ, ਹਾਈਟ 5 ਫੁੱਟ 5 ਇੰਚ। ਮੈਰਿਟਲ ਸਟੇਟਸ, ਕੁੜੀ ਦਾ ਡਿਵੋਰਸ ਹੋਇਆ ਪਿਆ ਵਾ। ਇੱਕ ਡਾਟਰ ਹੈ ਜਿਹਦੀ ਉਮਰ 5 ਸਾਲ ਦੀ ਹੈ ਲੜਕੀ ਦੀ, ਠੀਕ ਹੈ ਜੀ। ਕੰਟਰੀ ਲੰਡਨ ਵਿੱਚ ਪੀਆਰ ਆ ਕੁੜੀ। ਪੰਜਾਬ ਦਾ ਮੁੰਡਾ ਚਾਹੀਦਾ ਜੀ, ਜੋ ਉਸਦੀ ਕੁੜੀ ਨੂੰ ਅਸੈਪਟ ਕਰ ਸਕੇ, ਠੀਕ ਹੈ ਜੀ। ਅਗਰ ਤੁਹਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਹੈ ਤਾਂ ਕਮੈਂਟ ਵਿੱਚ ਹੀ ਪੁੱਛ ਸਕਦੇ ਹੋ ਤੁਸੀਂ ਮੈਨੂੰ ਇਹਦੇ ਬਾਰੇ, ਠੀਕ ਹੈ ਜੀ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਜੀ, ਭੁੱਲਣਾ ਨਾ। ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ, ਫਾਈਲ ਨੰਬਰ 1234 ਹੈ। ਕੁੜੀ ਮੰਗਲੀਕ ਹੈ, ਠੀਕ ਹੈ ਜੀ, ਕੁੜੀ ਮੰਗਲੀਕ ਹੈ।
ਕੁੜੀ ਦਾ ਨਾਮ ਫਿਰ ਹਾਈਡ ਕੀਤਾ ਗਿਆ ਵਾ। ਕੁੜੀ ਰਾਜਪੂਤ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਭਾਟੀਆ ਇਹਨਾਂ ਦਾ ਗੋਤਰ ਹੈ ਜੀ। 1997 ਦਾ ਜਨਮ ਹੈ ਜੀ। ਕੁੜੀ ਨੇ ਬੀਐਸਸੀ ਨਰਸਿੰਗ, ਬੀਐਸਸੀ ਸਾਇੰਸ ਕੀਤੀ ਹੋਈ ਹੈ, ਠੀਕ ਹੈ ਜੀ। 5 ਫੁੱਟ 4 ਉਹਦੀ ਹਾਈਟ ਹੈ ਜੀ। ਚੰਡੀਗੜ੍ਹ ਦੀ ਰਹਿਣ ਵਾਲੀ ਹੈ ਜੀ। ਮੈਰੀਟਲ ਸਟੇਟਸ ਸਿੰਗਲ ਹੈ ਜੀ, ਠੀਕ ਹੈ ਜੀ। ਕੁੜੀ ਵੈਲ ਸੈਟਲਡ, ਹਿੰਦੂ ਮੰਗਲੀਕ ਮੁੰਡਾ ਚਾਹੀਦਾ ਜੀ। ਅਗਰ ਤੁਸੀਂ ਪ੍ਰੋਫਾਈਲ ਤੁਹਾਨੂੰ ਇਹ ਪਸੰਦ ਆਉਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਇਹਨਾਂ ਬਾਰੇ ਪੁੱਛ ਸਕਦੇ ਹੋ ਜੀ, ਔਰ ਆਪਣਾ ਫੁੱਲ ਬਾਇਓਡਾਟਾ ਵਿਦ ਟਾਈਮ ਟੇਬਲ ਜ਼ਰੂਰ ਲਿਖਣਾ ਤਾਂ ਕਿ ਇਹ ਕੁੜੀ ਨੂੰ ਸੈਂਡ ਕੀਤਾ ਜਾਵੇ ਔਰ ਉਹ ਟੇਵਾ ਆਪਣਾ ਮਿਲਾ ਕੇ ਫਿਰ ਮਿਲ ਜਾਂਦਾ ਹੈ ਤਾਂ ਤੁਹਾਡੇ ਨਾਲ ਕੰਟੈਕਟ ਕੀਤਾ ਜਾਵੇਗਾ, ਠੀਕ ਹੈ ਜੀ। ਜਾਂ ਮੈਂ ਕਰਾਂਗੀ ਜਾਂ ਤਾਂ ਫਿਰ ਲੜਕੀ ਵਾਲੇ ਖੁਦ ਹੀ ਤੁਹਾਨੂੰ ਕੰਟੈਕਟ ਕਰ ਲੈਣਗੇ, ਠੀਕ ਹੈ ਜੀ। ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ। ਫਾਈਲ ਨੰਬਰ 1235 ਹੈ ਜੀ। ਲੜਕੀ ਦਾ ਨਾਮ ਹਾਈਡ ਹੈ ਜੀ ਕੀਤਾ ਹੋਇਆ। ਕਾਸਟ ਅਰੋੜਾ ਖੱਤਰੀ ਹੈ ਜੀ। ਲੜਕੀ ਦੀ ਉਮਰ 26 ਸਾਲ, ਹਾਈਟ 5 ਫੁੱਟ 3 ਇੰਚ ਹੈ ਜੀ। ਕੁੜੀ ਦੀ ਕੁਆਲੀਫਿਕੇਸ਼ਨ ਗ੍ਰੈਜੂਏਟ ਹੈ ਲੜਕੀ। ਓਵਰਆਲ 7 ਬੈਂਡ ਹੈ ਜੀ ਲੜਕੀ ਦੇ ਆਈਲੈਟਸ ਵਿੱਚੋਂ, ਠੀਕ ਹੈ ਜੀ। ਦੋ ਛੋਟੇ ਭਰਾ ਨੇ ਜੋ ਕੈਨੇਡਾ ਵਿੱਚ ਸਟੱਡੀ ਬੇਸ ਤੇ ਗਏ ਆ ਇਸ ਟਾਈਮ ਤੇ, ਠੀਕ ਹੈ ਜੀ। ਲੜਕੀ ਦੇ ਪਾਪਾ ਨਹੀਂ ਹੈਗੇ, ਮੰਮਾ ਵਰਕਿੰਗ ਵੂਮਨ ਹੈਗੇ ਜੀ। ਦਿੱਲੀ ਦੀ ਰਹਿਣ ਵਾਲੀ ਹੈ ਜੀ। ਵੈਲ ਸੈਟਲਡ ਪੀਆਰ ਲੜਕਾ ਚਾਹੀਦਾ ਕੈਨੇਡਾ ਦੇ ਵਿੱਚ, ਸਿਰਫ ਕੈਨੇਡਾ ਦਾ ਹੀ ਲੜਕਾ ਚਾਹੀਦਾ ਪੀਆਰ, ਠੀਕ ਹੈ ਜੀ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਹੈ ਜੀ। 6280594858 ਮੇਰਾ ਕੰਟੈਕਟ ਨੰਬਰ ਹੈ ਜੀ, ਭੁੱਲਣਾ ਨਾ। ਮੇਰੇ ਫੇਸਬੁੱਕ ਤੇ, YouTube ਤੇ ਔਰ ਇੰਸਟਾਗ੍ਰਾਮ ਤੇ ਵੱਖਰੋ ਵੱਖਰੀ ਮੈਰਿਜ ਦੀਆਂ, ਰਿਸ਼ਤੇ ਦੀਆਂ ਵੀਡੀਓ ਪਾਈ ਜਾਂਦੀਆਂ ਜੀ, ਠੀਕ ਹੈ ਜੀ। ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ। ਲੜਕੀ ਦੀ ਕਾਸਟ ਸੋਢੀ ਖੱਤਰੀ ਹੈ ਜੀ। ਕੁੜੀ ਦੀ ਉਮਰ 27 ਸਾਲ, ਹਾਈਟ 5 ਫੁੱਟ 3 ਇੰਚ ਹੈ ਜੀ। ਲੜਕੀ ਦੀ ਕੁਆਲੀਫਿਕੇਸ਼ਨ ਐਮਟੈਕ ਸੌਫਟਵੇਅਰ ਇੰਜੀਨੀਅਰ ਹੈ ਜੀ। ਜੌਬ ਇਸ ਟਾਈਮ ਤੇ ਅਲਟਰਾ ਬਿਰਲਾ ਕੰਪਨੀ 'ਚ ਕੰਮ ਕਰਦੀ ਪਈ ਹੈ। 20 ਲੱਖ ਦਾ ਪੈਕੇਜ ਹੈ ਜੀ ਸਾਲ ਦਾ, ਦਿੱਲੀ ਦੇ ਵਿੱਚ, ਠੀਕ ਹੈ ਜੀ। ਪੇਰੈਂਟਸ ਉਹਦੇ ਕੈਨੇਡਾ ਵਿੱਚ ਪੀਆਰ ਨੇ, ਠੀਕ ਹੈ ਜੀ। ਜਲੰਧਰ ਦੀ ਰਹਿਣ ਵਾਲੀ ਹੈ। ਵੈਲ ਸੈਟਲਡ ਮੁੰਡਾ ਚਾਹੀਦਾ ਕੈਨੇਡਾ ਦੇ ਵਿੱਚ ਪੀਆਰ, ਭਾਵੇਂ ਅਮਰੀਕਾ ਦੇ ਵਿੱਚ ਹੋਵੇ, ਭਾਵੇਂ ਕੈਨੇਡਾ ਦੇ ਵਿੱਚ ਹੋਵੇ, ਪਰ ਵੈਲ ਸੈਟਲਡ ਲੜਕਾ ਚਾਹੀਦਾ ਵਾ ਪੀਆਰ, ਠੀਕ ਹੈ ਜੀ। ਅਗਰ ਤੁਹਾਨੂੰ ਇਹ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਕਮੈਂਟ ਵਿੱਚ ਤੁਸੀਂ ਆਪਣੇ ਬਾਰੇ ਵੀ ਜਾਣਕਾਰੀ ਪੂਰੀ ਦੇਣਾ ਮੈਨੂੰ ਵਿਦ ਟਾਈਮ ਟੇਬਲ, ਠੀਕ ਹੈ ਜੀ।
ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ। ਲੜਕੀ ਦਾ ਨਾਮ ਹਾਈਡ ਰੱਖਿਆ ਗਿਆ ਵਾ। ਲੜਕੀ ਦਾ ਫਾਈਲ ਨੰਬਰ 1237 ਹੈ ਜੀ, ਠੀਕ ਹੈ ਜੀ। ਲੜਕੀ ਦਾ ਨਾਮ ਕੌਰ, ਨਾਈ ਕਾਸਟ ਹੈਗੀ ਹੈ ਜੀ। 1994 ਦਾ ਬੋਰਨ ਹੈਗਾ ਜੀ। ਐਮਏ ਪਾਸ ਹੈਗੀ ਹੈ, ਬਿਊਟੀਸ਼ਨ ਦਾ ਕੋਰਸ ਕੀਤਾ। 5 ਫੁੱਟ 6 ਲੜਕੀ ਦੀ ਹਾਈਟ ਹੈ ਜੀ। ਪ੍ਰਾਈਵੇਟ ਟੀਚਰ ਹੈਗੀ ਹੈ, ਸਿੰਗਲ ਹੈ, ਮੈਰਿਟਲ ਸਟੇਟਸ ਸਿੰਗਲ ਹੈ ਜੀ। ਜਲੰਧਰ ਦੀ ਰਹਿਣ ਵਾਲੀ ਹੈ। ਵੈਲ ਸੈਟਲਡ ਪੀਆਰ ਮੁੰਡਾ ਚਾਹੀਦਾ ਜੀ ਲੜਕੀ ਨੂੰ, ਠੀਕ ਹੈ ਜੀ। ਲੜਕੀ ਦੀ ਫਾਈਲ ਨੰਬਰ 1237, ਠੀਕ ਹੈ ਜੀ।
ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ, ਫਾਈਲ ਨੰਬਰ 1239 ਹੈ ਜੀ। ਲੜਕੀ ਦਾ ਨਾਮ ਹਾਈਡ ਕੀਤਾ ਗਿਆ ਵਾ। ਲੜਕੀ ਦੀ ਕਾਸਟ ਲੋਹਾਰ ਹੈ ਜੀ। 21 ਸਾਲ ਦੀ ਉਮਰ ਹੈ ਜੀ ਲੜਕੀ ਦੀ, ਪਲੱਸ 2 ਪਾਸ ਹੈ ਜੀ, ਬਿਊਟੀਸ਼ਨ ਦਾ ਕੋਰਸ ਕੀਤਾ ਹੋਇਆ ਵਾ। ਲੜਕੀ ਦੀ ਹਾਈਟ 5 ਫੁੱਟ 6 ਇੰਚ ਹੈ ਜੀ। ਮੈਰਿਟਲ ਸਟੇਟਸ ਸਿੰਗਲ ਹੈ। ਲੜਕੀ ਜਲੰਧਰ ਦੀ ਰਹਿਣ ਵਾਲੀ ਹੈ ਜੀ। ਲੜਕੀ ਬਹੁਤ ਸੋਹਣੀ ਸੁਨੱਖੀ ਹੈ, ਸਲਿਮ, ਕਲਰ ਫੇਅਰ ਹੈ ਜੀ। ਗਵਰਨਮੈਂਟ ਇੰਪਲੋਇਰ ਲੜਕਾ ਚਾਹੀਦਾ ਜੀ, ਜੋ ਮੁਲਾਜ਼ਮ ਹੋਵੇ ਪੁਲਿਸ ਵਿੱਚ, ਠੀਕ ਹੈ ਜੀ। ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ। ਲੜਕੀ ਦਾ ਨਾਮ ਹਾਈਡ ਰੱਖਿਆ ਗਿਆ ਵਾ। ਲੜਕੀ ਦੀ ਉਮਰ 1240, ਸੌਰੀ, ਫਾਈਲ ਨੰਬਰ 1240 ਹੈ ਜੀ। ਲੜਕੀ ਦੀ ਕਾਸਟ ਮਜ਼੍ਹਬੀ ਸਿੱਖ ਹੈ ਜੀ। 1990 ਦਾ ਜਨਮ ਹੈ। ਲੜਕੀ 6 ਕਲਾਸਾਂ ਪਾਸ ਹੈ ਜੀ। ਬਿਊਟੀਸ਼ਨ ਦਾ ਵੀ ਕੋਰਸ ਕੀਤਾ ਹੋਇਆ ਵਾ। 5.4 ਉਹਦੀ ਹਾਈਟ ਹੈ ਜੀ। ਲੜਕੀ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ। ਇੱਥੇ ਡਿਵੋਰਸ ਲਿਖਿਆ ਗਿਆ, ਪਰ ਵਿਡੋ ਹੈ ਕੁੜੀ, ਠੀਕ ਹੈ ਜੀ। ਗਲਤੀ ਨਾਲ ਡਿਵੋਰਸ ਲਿਖਿਆ ਗਿਆ ਸੀ ਜੀ ਮੇਰੇ ਕੋਲੋਂ। ਰਾਜਸਥਾਨ ਦੀ ਰਹਿਣ ਵਾਲੀ ਹੈ ਜੀ। ਲੜਕੀ ਦੀ ਮੰਗ ਹੈਗੀ ਹੈ ਕਿ ਜੋ ਲੜਕਾ ਉਹਨਾਂ ਮੈਰਿਜ ਲਈ ਮਨਜ਼ੂਰ ਹੋਵੇ, ਉਹ ਆਰਮੀ ਵਿੱਚ ਹੋਵੇ, ਖਾਸ ਕਰ ਆਰਮੀ ਵਿੱਚ ਹੋਵੇ। ਬੇਸ਼ੱਕ ਲੜਕੇ ਦੀ ਉਮਰ 35 ਤੋਂ 45 ਸਾਲ ਦੀ ਹੋਵੇ ਤੇ ਰਿਟਾਇਰ ਨਾ ਹੋਇਆ ਹੋਵੇ, ਠੀਕ ਹੈ ਜੀ। ਭਾਵੇਂ ਮੈਰਿਜ ਤੋਂ ਸਾਲ ਬਾਅਦ ਰਿਟਾਇਰ ਹੋ ਜਾਵੇ, ਕੋਈ ਗੱਲ ਨਹੀਂ। ਤੇ ਅਗਰ ਤੁਹਾਨੂੰ ਇਹ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ ਪੁੱਛ ਸਕਦੇ ਹੋ ਜੀ, ਕਿਉਂਕਿ ਜਿਹੜੀ ਵੀ ਮੈਂ ਵੀਡੀਓ ਪਾਉਂਦੀ ਹਾਂ, ਹਰ ਕਮੈਂਟ ਵਿੱਚ ਕੁੜੀਆਂ ਵੀ ਆ ਕੇ ਚੈੱਕ ਕਰਦੀ ਹੈ ਜਿਨ੍ਹਾਂ ਨੇ ਆਪਣੀ ਐਡ ਪਵਾਈ ਹੁੰਦੀ ਹੈ ਜੀ, ਠੀਕ ਹੈ ਜੀ। ਬਾਕੀ ਕਿਸੇ ਨਾਲ ਆਪਾਂ ਜ਼ੋਰ ਜ਼ਬਰਦਸਤੀ ਨਹੀਂ ਕਰ ਸਕਦੇ, ਠੀਕ ਹੈ ਜੀ। ਜੋ ਪ੍ਰੋਫਾਈਲ ਕੁੜੀ ਨੂੰ ਪਸੰਦ ਆਏਗੀ, ਅਸੀਂ ਉਹਨੂੰ ਕੰਟੈਕਟ ਕੀਤਾ ਜਾਵੇਗਾ ਜਾਂ ਮੈਂ ਕਰਾਂਗੀ ਜਾਂ ਤੇ ਫਿਰ ਲੜਕੀ ਵੱਲੋਂ ਕੀਤਾ ਜਾਏਗਾ ਕੰਟੈਕਟ ਉਹਦੀ ਫੈਮਿਲੀ ਵੱਲੋਂ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਜੀ, ਭੁੱਲਣਾ ਨਾ। ਟਸ਼ਨ ਕੌਰ ਮੇਰੀ ਆਈਡੀ ਦਾ ਨਾਮ ਹੈ। ਫੇਸਬੁੱਕ, YouTube ਔਰ ਇੰਸਟਾਗ੍ਰਾਮ ਤੇ ਵੱਖੋ ਵੱਖਰੀ ਤਰ੍ਹਾਂ ਦੀਆਂ ਵੀਡੀਓਜ਼ ਪੈਂਦੀਆਂ ਜੀ ਮੈਰਿਜ ਦੀਆਂ, ਠੀਕ ਹੈ ਜੀ। ਅਗਰ ਤੁਸੀਂ ਵੀ ਆਪਣੀ ਫ੍ਰੀ ਆਫ ਕੋਸਟ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਲਿਖਣਾ ਜੀ। ਕੱਲ੍ਹ ਤੱਕ ਤੁਹਾਡੀ ਸਭ ਦੀ ਵੀਡੀਓ ਪੈ ਜਾਏਗੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਹਿੰਦੂ ਕੁੜੀ ਦਾ ਰਿਸ਼ਤਾ ਹੈ ਜੀ। ਕੁੜੀ ਮੰਗਲੀਕ ਹੈ। ਕੁੜੀ ਦਾ ਡੇਟ ਆਫ ਬਰਥ 1997, ਠੀਕ ਹੈ ਜੀ। ਕੁੜੀ ਦੀ ਹਾਈਟ 5 ਫੁੱਟ 4 ਇੰਚ, ਰਾਜਪੂਤ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਕੁੜੀ ਨੇ ਬੀਐਸਸੀ ਨਰਸਿੰਗ, ਬੀਐਸਸੀ ਸਾਇੰਸ ਕੀਤੀ ਹੋਈ ਹੈ, ਠੀਕ ਹੈ ਜੀ। ਚਾਹਵਾਨ ਸੰਪਰਕ ਕਰ ਸਕਦੇ ਹੈ। ਅਗਰ ਤੁਸੀਂ ਕੋਈ ਗੱਲਬਾਤ ਪੁੱਛਣੀ ਤਾਂ ਮੈਨੂੰ ਕਮੈਂਟ ਵਿੱਚ ਹੀ ਪੁੱਛ ਸਕਦੇ ਹੋ, ਠੀਕ ਹੈ ਜੀ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਹੈ ਜੀ, ਭੁੱਲਣਾ ਨਾ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਰਿਸ਼ਤਾ ਲੈ ਕੇ ਆਏ ਆ ਰਾਮਗੜ੍ਹੀਆ ਮਿਸਤਰੀ ਕੁੜੀ ਦਾ ਜੀ, ਠੀਕ ਹੈ ਜੀ। ਕੁੜੀ ਸਰਕਾਰੀ ਟੀਚਰ ਹੈ ਜੀ। ਕੁੜੀ ਦੀ ਉਮਰ 30 ਸਾਲ ਹੈ ਜੀ। ਕੱਲੀ ਕੁੜੀ ਹੈ, ਸਿੰਗਲ ਡਾਟਰ। ਉਹਨਾਂ ਨੇ ਘਰ ਜਵਾਈ ਬਣਾਉਣਾ ਵਾ, ਠੀਕ ਹੈ। ਮੁੰਡਾ ਬਸ ਪ੍ਰਾਈਵੇਟ ਜੌਬ ਕਰਦਾ ਹੋਵੇ। ਕੁੜੀ ਦੀ ਉਮਰ 30 ਸਾਲ, 5 ਫੁੱਟ 2 ਹਾਈਟ ਹੈ ਜੀ ਤੇ ਕੁੜੀ ਸੰਗਰੂਰ ਦੀ ਰਹਿਣ ਵਾਲੀ ਹੈ। ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਜੀ। ਅਗਰ ਤੁਹਾਨੂੰ ਪ੍ਰੋਫਾਈਲ ਪਸੰਦ ਆਉਂਦੀ ਤਾਂ ਕਮੈਂਟ ਵਿੱਚ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਲਿਖਣਾ ਜੀ।
ਸਤਿ ਸ਼੍ਰੀ ਅਕਾਲ ਜੀ। ਲੰਡਨ ਪੀਆਰ ਕੁੜੀ ਦਾ ਰਿਸ਼ਤਾ ਹੈ ਜੀ। ਕੁੜੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਕੁੜੀ ਦੀ ਉਮਰ 35 ਸਾਲ, 5 ਫੁੱਟ 5 ਹਾਈਟ ਹੈ ਜੀ। ਕੁੜੀ ਦਾ ਡਿਵੋਰਸ ਹੋਇਆ ਪਿਆ। ਕੁੜੀ ਦੇ ਕੋਲ 5 ਸਾਲ ਦੀ ਲੜਕੀ ਹੈ ਜੀ। ਲੜਕਾ ਪੰਜਾਬ ਦਾ ਹੋਣਾ ਚਾਹੀਦਾ ਵਾ, ਜੋ ਲੜਕੀ ਨੂੰ ਐਕਸੈਪਟ ਕਰ ਸਕੇ, ਠੀਕ ਹੈ ਜੀ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਜੀ। ਅਗਰ ਤੁਹਾਨੂੰ ਇਹ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਕਮੈਂਟ ਵਿੱਚ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਲਿਖਣਾ ਜੀ, ਤਾਂ ਕਿ ਤੁਹਾਡੀ ਪ੍ਰੋਫਾਈਲ ਕੁੜੀ ਤੱਕ ਪਹੁੰਚਾਈ ਜਾ ਸਕੇ। ਤੇ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਸੋਢੀ ਖੱਤਰੀ ਕੁੜੀ ਦਾ ਰਿਸ਼ਤਾ ਜੀ। ਕੁੜੀ ਦੀ ਉਮਰ 26 ਸਾਲ, 5 ਫੁੱਟ 3 ਉਹਦੀ ਹਾਈਟ ਹੈ ਜੀ। ਜਲੰਧਰ ਦੀ ਰਹਿਣ ਵਾਲੀ ਹੈ, ਠੀਕ ਹੈ ਜੀ। ਪੇਰੈਂਟਸ ਉਹਦੇ ਕੈਨੇਡਾ ਪੀਆਰ ਨੇ ਤੇ ਲੜਕੀ ਦਾ ਪੈਕੇਜ 20 ਲੱਖ ਰੁਪਿਆ ਜੀ, ਠੀਕ ਹੈ ਜੀ, ਸਾਲਾਨਾ। ਤੇ ਵਧੀਆ ਮੁੰਡਾ ਚਾਹੀਦਾ, ਵੈਲ ਸੈਟਲ ਚਾਹੀਦਾ ਵਾ। ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਹੈ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਜੱਟ ਸਿੱਖ ਕੁੜੀ ਦਾ ਰਿਸ਼ਤਾ ਹੈ ਜੀ। ਕੁੜੀ ਕੈਨੇਡਾ 'ਚ ਪੀਆਰ ਹੈ ਜੀ, ਠੀਕ ਹੈ ਜੀ। ਗਵਰਨਮੈਂਟ ਜੌਬ ਕਰਦੀ ਹੈ। ਕੁੜੀ ਦੀ ਉਮਰ 26 ਸਾਲ, 5 ਫੁੱਟ 5 ਇੰਚ ਉਹਦੀ ਹਾਈਟ ਹੈ ਜੀ, ਠੀਕ ਹੈ ਜੀ। ਪੰਜਾਬ ਦਾ ਮੁੰਡਾ ਚਾਹੀਦਾ ਜੋ ਵਧੀਆ ਹੋਵੇ। ਤੁਸੀਂ ਮੈਨੂੰ
ਜੋ ਵੈਲ ਸੈਟਲ ਨੇ। ਇੱਕ ਬ੍ਰਦਰ ਹੈ ਜੋ ਅਨਮੈਰਿਡ, ਉਹ ਇਟਲੀ ਵਿੱਚ ਹੈ, ਸਿਟੀ ਜਲੰਧਰ ਦੇ ਰਹਿਣ ਵਾਲੇ ਹੈ ਜੀ। ਵਧੀਆ ਮੁੰਡਾ ਚਾਹੀਦਾ ਵਾ, ਚਾਹੇ ਬਾਹਰ ਦਾ ਵੀ ਹੋਵੇ, ਇਟਲੀ ਦਾ, ਉਹ ਵੀ ਚੱਲੇਗਾ ਜੀ, ਪਰ ਕਾਸਟ ਸਿਰਫ ਕਬੀਰ ਪੰਥੀ ਹੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਹ ਵੀ ਪ੍ਰੋਫਾਈਲ ਕੁੜੀ ਦੀ ਹੈ ਜੀ। ਫਾਈਲ ਨੰਬਰ 1222 ਹੈ ਜੀ। ਮੰਗਲੀਕ ਹੈ ਕੁੜੀ। ਕੁੜੀ ਦਾ ਨਾਮ ਹਾਈਡ ਹੈ ਜੀ। ਸ਼ਰਮਾ ਕਾਸਟ ਨੂੰ ਬਿਲੋਂਗ ਕਰਦੀ ਹੈ। ਵਸ਼ਿਸ਼ਟ ਇਹਨਾਂ ਦਾ ਗੋਤ ਹੈ ਜੀ। 31 ਸਾਲ ਦੀ ਉਮਰ ਹੈ ਜੀ। 5 ਫੁੱਟ 1 ਹਾਈਟ ਹੈ ਜੀ। ਇੱਕ ਬ੍ਰਦਰ ਹੈ, ਇੱਕ ਸਿਸਟਰ ਹੈ। ਜਲੰਧਰ ਦੀ ਰਹਿਣ ਵਾਲੀ ਹੈ ਜੀ। ਲੜਕਾ ਨਸ਼ੇ ਤੋਂ ਰਹਿਤ ਚਾਹੀਦਾ ਵਾ। ਸਿੰਪਲ ਮੈਰਿਜ ਕਰਨੀ ਇਹਨਾਂ ਨੇ। ਅਗਰ ਇਹਨਾਂ ਦੀ ਪ੍ਰੋਫਾਈਲ ਪਸੰਦ ਆਉਂਦੀ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਪੁੱਛ ਸਕਦੇ ਹੋ, ਠੀਕ ਹੈ ਜੀ। ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ, ਫਾਈਲ ਨੰਬਰ 1223। ਅਗਰ ਤੁਸੀਂ ਇਹਦੇ ਬਾਰੇ ਮੇਰੇ ਕੋਲ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਸਿੱਧਾ ਆਪਣਾ ਕਮੈਂਟ ਵਿੱਚ ਫੁੱਲ ਬਾਇਓਡਾਟਾ ਲਿਖਣਾ, ਠੀਕ ਹੈ ਜੀ। ਕੋਈ ਹੈਲੋ ਹਾਈ ਦਾ ਮੈਸੇਜ ਨਾ ਭੇਜ ਕੇ ਸਿੱਧਾ ਆਪਣਾ ਬਾਇਓਡਾਟਾ ਹੀ ਸੈਂਡ ਕਰਨਾ ਵਿਦ your contact number. ਇਹ 'ਚ ਫਾਇਦਾ ਤੁਹਾਡਾ ਹੈ, ਠੀਕ ਹੈ ਜੀ। ਕੁੜੀ ਦਾ ਨਾਮ ਹਾਈਡ ਹੈ ਜੀ, ਕੌਰ ਹੈ ਜੀ, ਕਾਸਟ ਜੱਟ ਸਿੱਖ ਗਿੱਲ ਹੈ ਜੀ। 24 ਸਾਲ ਦੀ ਉਮਰ, 5 ਫੁੱਟ 4 ਹਾਈਟ ਹੈ ਜੀ। ਬੀਏ ਪਾਸ ਹੈਗੀ ਜੀ। ਜਨਰਲ ਸਟੋਰ ਦੀ ਇਹਨਾਂ ਦੇ ਫਾਦਰ ਦੀ ਦੁਕਾਨ ਹੈ ਜੀ। ਹੋਮ ਮੇਕਰ ਹੈ ਮੰਮੀ। ਵਨ ਯੰਗਰ ਬ੍ਰਦਰ ਸਟੱਡੀ ਕਰਦਾ ਪਿਆ, ਠੀਕ ਹੈ ਜੀ। ਅੰਮ੍ਰਿਤਸਰ ਤਰਨਤਾਰਨ ਦੇ ਰਹਿਣ ਵਾਲੇ ਜੀ। ਨੀਡ ਐਨਆਰਆਈ ਪੀਆਰ ਬੁਆਏ, ਠੀਕ ਹੈ ਜੀ। ਚੌਥਾ ਰਿਸ਼ਤਾ ਫਿਰ ਕੁੜੀ ਦਾ ਜੀ, ਫਾਈਲ ਨੰਬਰ 1224 ਹੈ ਜੀ। ਲੜਕੀ ਦਾ ਨਾਮ ਹਾਈਡ ਕਰਕੇ ਕੌਰ ਲਿਖਿਆ ਗਿਆ ਵਾ, ਠੀਕ ਹੈ ਜੀ। ਕੁੜੀ ਦੀ ਉਮਰ 31 ਸਾਲ, 5 ਫੁੱਟ 2 ਹਾਈਟ ਹੈ ਜੀ। ਸਟੱਡੀ ਬੀਸੀਏ ਬੀਐਡ ਹੈ ਜੀ। ਕੋਸਮੋਲੋਜੀ ਦਾ ਕੋਰਸ ਕੀਤਾ ਹੋਇਆ ਵਾ। ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਗੋਤ ਕੁੜੀ ਦਾ ਸੋਹੀ ਹੈ। ਸਿਟੀ ਸੰਗਰੂਰ ਦੀ ਰਹਿਣ ਵਾਲੀ ਹੈ। ਇੱਕ ਬ੍ਰਦਰ ਜੋ ਮੈਰਿਡ ਹੈ ਜੀ, ਠੀਕ ਹੈ ਜੀ। ਲੜਕੀ ਨੂੰ 7 ਸਾਲ ਦਾ ਟੀਚਿੰਗ ਦਾ ਐਕਸਪੀਰੀਅੰਸ ਵੀ ਹੈਗਾ ਜੀ। ਲੜਕੇ ਕੋਲ 3 ਕਿੱਲੇ ਜ਼ਮੀਨ ਹੋਣੀ ਚਾਹੀਦੀ ਹੈ। ਲੜਕਾ ਫੋਰਨ ਦਾ ਪੀਆਰ ਹੋਣਾ ਚਾਹੀਦਾ ਵਾ, ਠੀਕ ਹੈ ਜੀ। ਪਲੀਜ਼ ਨੋਟ ਕਰਨਾ ਔਰ ਕਮੈਂਟ ਵਿੱਚ ਆਪਣਾ ਫੁੱਲ ਬਾਇਓਡਾਟਾ ਨਾਲ ਕੰਟੈਕਟ ਨੰਬਰ ਜ਼ਰੂਰ ਲਿਖਣਾ, ਤਾਂ ਕਿ ਤੁਹਾਡੀ ਪ੍ਰੋਫਾਈਲ ਕੁੜੀ ਵਾਲਿਆਂ ਤੱਕ ਪਹੁੰਚਾਈ ਜਾ ਸਕੇ। ਜਦੋਂ ਕੁੜੀ ਵਾਲਿਆਂ ਦੀ ਇਹ ਪ੍ਰੋਫਾਈਲ ਤੁਹਾਡੀ ਲਾਈਕ ਹੋਏਗੀ, ਪਸੰਦ ਹੋਏਗੀ, ਤਾਂ ਹੀ ਮੈਂ ਤੁਹਾਨੂੰ ਕਾਲ ਕਰਾਂਗੀ ਜੀ, ਠੀਕ ਹੈ ਜੀ। ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ। ਕੁੜੀ ਦੀ ਡੇਟ ਆਫ ਬਰਥ 25/12/94 ਹੈ ਜੀ। ਹਾਈਟ 5 ਫੁੱਟ ਹੈ ਜੀ। ਸਟੱਡੀ 8 ਪਾਸ ਹੈ ਜੀ। ਕੈਥੋਲਿਕ ਧਰਮ ਨੂੰ ਮੰਨਦੀ ਹੈ ਜੀ। ਬਿਊਟੀਸ਼ਨ ਦਾ ਕੋਰਸ ਕੀਤਾ ਹੋਇਆ। ਚੰਡੀਗੜ੍ਹ ਜੀਰਕਪੁਰ ਦੀ ਰਹਿਣ ਵਾਲੀ ਹੈ ਜੀ। ਕੁੜੀ ਬਹੁਤ ਸੋਹਣੀ ਹੈ, ਠੀਕ ਹੈ ਜੀ।
ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ, ਪਰ ਕੁੜੀ ਦੀ ਰਿਕੁਆਇਰਮੈਂਟ ਹੈ ਕਿ ਲੜਕਾ ਵੀ ਕ੍ਰਿਸਚਨ ਹੋਣਾ ਚਾਹੀਦਾ ਵਾ, ਠੀਕ ਹੈ ਜੀ, ਕੈਥੋਲਿਕ ਧਰਮ ਨੂੰ ਮੰਨਦਾ ਹੋਵੇ। ਲੜਕੀ ਦਾ ਫਾਈਲ ਨੰਬਰ 1225 ਹੈ ਜੀ। ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ, ਕਮੈਂਟ ਵਿੱਚ ਆਪਣਾ ਫੁੱਲ ਬਾਇਓਡਾਟਾ ਲਿਖ ਸਕਦੇ ਹੋ। ਫਾਈਲ ਫਿਰ ਕੁੜੀ ਦੀ ਹੈ ਜੀ, ਫਾਈਲ ਨੰਬਰ 1226 ਹੈ ਜੀ। ਨੇਮ ਕੌਰ ਹੈ ਜੀ, ਕਾਸਟ ਜੱਟ ਸਿੱਖ ਹੈ, 5 ਫੁੱਟ 5 ਹਾਈਟ ਹੈ ਜੀ। ਲੜਕੀ ਦੀ ਉਮਰ 26 ਸਾਲ ਹੈ। ਇੱਕ ਬ੍ਰਦਰ ਹੈ ਛੋਟਾ ਜੋ ਅਨਮੈਰਿਡ ਹੈ ਔਰ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਠੀਕ ਹੈ ਜੀ। ਲੜਕੀ ਪਰ ਕੈਨੇਡਾ ਦੇ ਵਿੱਚ PR ਹੈ ਜੀ, ਬੱਸ ਡਰਾਈਵਿੰਗ ਕਰਦੀ ਹੈ ਜੀ। ਲੜਕੀ ਵਾਲਿਆਂ ਦੀ ਡਿਮਾਂਡ ਹੈ ਜੀ, ਲੜਕਾ ਹੈ ਪੰਜਾਬ ਦੇ ਵਿੱਚ ਵੈਲ ਸੈਟਲਡ ਹੋਵੇ, ਜੋ ਵਿਆਹ ਦਾ ਪੂਰਾ ਖਰਚਾ ਕਰ ਸਕੇ, ਕਿਉਂਕਿ ਮੁੰਡੇ ਨੂੰ ਸਿੱਧੀ PR ਹੀ ਮਿਲ ਜਾਣੀ ਕੁੜੀ ਦੇ ਨਾਲ, ਠੀਕ ਹੈ ਜੀ। ਫਾਈਲ ਨੰਬਰ 1226 ਹੈ ਜੀ। ਲੜਕੇ ਦੇ ਕੋਲ 15 ਕਿੱਲੇ ਜ਼ਮੀਨ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਹ ਰਿਸ਼ਤਾ ਫਿਰ ਕੁੜੀ ਦਾ ਜੀ, ਫਾਈਲ ਨੰਬਰ 1227 ਹੈ ਜੀ। ਲੜਕੀ ਮਜ਼੍ਹਬੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਕੁੜੀ ਦੀ ਉਮਰ 1995 ਡੇਟ ਆਫ ਬਰਥ। ਕੁੜੀ ਦਾ ਨਾਮ ਹਾਈਡ ਹੈ ਜੀ, ਹਾਈਟ 5 ਫੁੱਟ 2 ਇੰਚ ਹੈ ਜੀ। ਮੈਰੀਟਲ ਸਟੇਟਸ ਡਿਵੋਰਸ ਹੋਇਆ ਪਿਆ ਜੀ। ਲੜਕੀ ਦੇ ਨਾਲ ਇੱਕ 8 ਸਾਲ ਦਾ ਬੱਚਾ ਹੈ ਜੀ। ਤਿੰਨ ਸਿਸਟਰ ਨੇ ਜਿਨ੍ਹਾਂ ਦੀ ਮੈਰਿਜ ਹੋ ਚੁੱਕੀ ਹੈ, ਇੱਕ ਬ੍ਰਦਰ ਦੀ ਵੀ ਮੈਰਿਜ ਹੋ ਚੁੱਕੀ ਹੈ, ਪਟਿਆਲਾ ਦੀ ਰਹਿਣ ਵਾਲੀ ਹੈ ਜੀ। ਲੜਕਾ ਚਾਹੀਦਾ ਵਾ ਜੋ ਲੜਕੇ ਨੂੰ, ਛੋਟੇ ਬੱਚੇ ਨੂੰ ਅਸੈਪਟ ਕਰ ਸਕੇ, ਠੀਕ ਹੈ ਜੀ। ਇਹ ਪ੍ਰੋਫਾਈਲ ਵੀ ਕੁੜੀ ਦੀ ਹੈ ਜੀ, ਫਾਈਲ ਨੰਬਰ 1228 ਹੈ ਜੀ। ਲੜਕੀ ਦਾ ਨਾਮ ਹਾਈਡ ਹੈ, ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦੀ ਕਾਸਟ ਅਰੋੜਾ ਨਰੰਗ ਹੈ ਜੀ। 22 ਸਾਲ ਦੀ ਉਮਰ ਹੈ, BA second year ਵਿੱਚ ਹੈ ਜੀ। 4 ਫੁੱਟ 11 ਇੰਚ ਹਾਈਟ ਹੈ ਜੀ ਲੜਕੀ ਦੀ, ਪਲੱਸ 2 ਪਾਸ ਹੈ ਜੀ। ਇੱਕ ਸਿਸਟਰ ਔਰ ਇੱਕ ਬ੍ਰਦਰ ਅਨਮੈਰਿਡ ਹੈ ਦੋਨੋਂ, ਠੀਕ ਹੈ ਜੀ। ਲੁਧਿਆਣੇ ਦੇ ਰਹਿਣ ਵਾਲੇ ਹੈ ਜੀ। ਲੜਕੀ ਵਾਲਿਆਂ ਦੀ ਡਿਮਾਂਡ ਹੈ ਲੜਕਾ ਨਸ਼ੇ ਤੋਂ ਰਹਿਤ ਹੋਵੇ ਔਰ ਸਿੰਪਲ ਮੈਰਿਜ ਕਰਨੀ ਹੈ ਜੀ ਉਹਨਾਂ ਨੇ, ਠੀਕ ਹੈ ਜੀ। ਮੇਰੇ ਨਾਲ ਕਾਲਿੰਗ ਦਾ ਟਾਈਮ 11 ਤੋਂ 12 ਹੈ ਜੀ। 6280594858 ਮੇਰਾ ਕੰਟੈਕਟ ਨੰਬਰ ਹੈ ਜੀ। ਜੇਕਰ ਤੁਸੀਂ ਮੇਰੇ ਨਾਲ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ 11 ਤੋਂ 12 ਦੇ ਵਿੱਚ ਇੰਡੀਅਨ ਟਾਈਮ ਦੇ ਹਿਸਾਬ ਦੇ ਨਾਲ ਕਰਨਾ, ਠੀਕ ਹੈ ਜੀ। ਹੈਲੋ ਹਾਈ ਕਰਕੇ ਮੇਰਾ ਤੇ ਆਪਣਾ ਟਾਈਮ ਬਿਲਕੁਲ ਨਾ ਵੇਸਟ ਕਰੋ, ਕੋਈ ਫਾਇਦਾ ਨਹੀਂ ਹੈ ਜੀ। ਸਿੱਧਾ ਆਪਣਾ ਬਾਇਓਡਾਟਾ ਸੈਂਡ ਕਰੋ। ਜਦੋਂ ਵੀ ਤੁਹਾਡੀ ਗੱਲ ਕੋਈ ਬਣੇਗੀ ਤੇ ਮੈਂ ਤੁਹਾਨੂੰ ਆਪ ਕਾਲ ਕਰਾਂਗੀ, ਠੀਕ ਹੈ ਜੀ। ਤੇ ਕਾਹਲੇ ਪੈ ਕੇ ਤੇ ਬਿਲਕੁਲ ਕੁਛ ਨਹੀਂ ਹੁੰਦਾ, ਸਬਰ ਨਾਲ ਹੀ ਕੰਮ ਲਿਆ ਜਾਂਦਾ ਵਾ, ਕਿਉਂਕਿ ਵਿਆਹ ਗੁੱਡਾ ਗੁੱਡੀ ਦੇ ਖੇਲ ਨਹੀਂ ਹੈ। ਕਿਉਂਕਿ ਆਪਾਂ ਤੁਹਾਡੀ ਪ੍ਰੋਫਾਈਲ ਕੁੜੀ ਵਾਲਿਆਂ ਨੂੰ ਸੈਂਡ ਕਰਾਂਗੇ, ਕੁੜੀ ਵਾਲੇ ਜੇ ਤੁਹਾਡੀ ਪ੍ਰੋਫਾਈਲ ਨੂੰ ਪਸੰਦ ਕਰਨਗੇ, ਮੈਂ ਤਾਂ ਹੀ ਤੁਹਾਨੂੰ ਕੰਟੈਕਟ ਕਰ ਸਕਦੀ ਹਾਂ, ਠੀਕ ਹੈ ਜੀ। ਕਿਉਂਕਿ ਮੇਰੀ ਮਰਜ਼ੀ ਨਹੀਂ ਚੱਲਣੀ ਇੱਥੇ, ਕੁੜੀਆਂ ਦੀ ਮਰਜ਼ੀ ਚੱਲਣੀ, ਕਿਉਂਕਿ ਕੁੜੀਆਂ ਦੀ ਪ੍ਰੋਫਾਈਲ ਹੈ, ਕੁੜੀਆਂ ਦੀ ਮਰਜ਼ੀ, ਠੀਕ ਹੈ ਜੀ। ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ, ਫਾਈਲ ਨੰਬਰ 1229 ਹੈ ਜੀ। ਲੜਕੀ ਮੰਗਲੀਕ ਹੈ ਜੀ, ਠੀਕ ਹੈ ਜੀ। ਲੜਕੀ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਲੜਕੀ ਦੀ ਕਾਸਟ ਜੁਲਾਹੇ ਹੈ ਜੀ, ਭਗਤ ਜੁਲਾਹੇ। ਏਜ ਕੁੜੀ ਦੀ 29 ਸਾਲ ਹੈ, 5 ਫੁੱਟ 3 ਉਹਦੀ ਹਾਈਟ ਹੈ ਜੀ। ਲੜਕੀ ਪਲੱਸ 2 ਪਾਸ, ਕੰਪਿਊਟਰ ਕੋਰਸ ਕੀਤਾ ਹੋਇਆ ਵਾ, ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਜੀ। ਅਗਰ ਤੁਹਾਨੂੰ ਇਹਦੀ ਪ੍ਰੋਫਾਈਲ ਪਸੰਦ ਆਂਦੀ ਹੈ ਤੇ ਤੁਸੀਂ ਆਪਣਾ ਫੁੱਲ ਬਾਇਓਡਾਟਾ ਕਮੈਂਟ ਵਿੱਚ ਜ਼ਰੂਰ ਲਿਖਣਾ ਜੀ। ਜਿਹੜੀ ਲੜਕੀ ਮੰਗਲੀਕ ਹੈ, ਜੇ ਲੜਕਾ ਮੰਗਲੀਕ ਹੈ ਤੇ ਆਪਣਾ ਟਾਈਮ ਟੇਬਲ ਜ਼ਰੂਰ ਨਾਲ ਲਿਖਣਾ, ਤਾਂ ਜੋ ਤੁਹਾਡੀ ਪ੍ਰੋਫਾਈਲ ਕੁੜੀ ਵਾਲਿਆਂ ਨੂੰ ਭੇਜ ਸਕੀਏ। ਅਗਰ ਟੇਵਾ ਤੁਹਾਡਾ ਮਿਲਦਾ ਹੈ ਤੇ ਤਾਂ ਹੀ ਅੱਗੋਂ ਗੱਲ ਚੱਲ ਸਕਦੀ ਹੈ ਜੀ, ਠੀਕ ਹੈ ਜੀ। ਆਪਣਾ ਜੋਬ ਔਰ ਸੈਲਰੀ ਬਾਰੇ ਜ਼ਰੂਰ ਦੱਸਣਾ ਜੀ। ਇਹ ਪ੍ਰੋਫਾਈਲ ਫਿਰ ਕੁੜੀ ਦੀ ਹੈ ਜੀ, ਫਾਈਲ ਨੰਬਰ 1230 ਹੈ ਜੀ। ਲੜਕੀ ਦਾ